ਤੁਸੀਂ ਦੇਖ ਰਹੇ ਹੋ PULAANGH। Balwant Singh ਰਾਜੋਆਣਾ, ਜਿਹਨੂੰ 22 ਦਸੰਬਰ ਨੂੰ 29 ਸਾਲ ਹੋ ਜਾਣੇ ਨੇ ਅਰੈਸਟ ਹੋਏ, ਪਟਿਆਲਾ ਦੀ ਜੇਲ੍ਹ ਦੇ ਵਿੱਚ ਬੰਦ, ਲਗਭਗ 16-17 ਸਾਲ ਤੋਂ ਫਾਂਸੀ ਦੀ ਚੱਕੀ ਦੇ ਵਿੱਚ ਬੰਦ ਨੇ। ਅੱਜ ਸੁਣਵਾਈ ਸੀ ਸੁਪਰੀਮ ਕੋਰਟ ਦੇ ਵਿੱਚ, ਬਹੁਤ ਹੀ ਦਿਲਚਸਪ ਤਰੀਕੇ ਦੀ ਸੁਣਵਾਈ ਹੋਈ ਹੈ। ਸੁਣਵਾਈ ਕੀ ਹੋਈ ਹੈ? ਸੁਪਰੀਮ ਕੋਰਟ ਨੇ ਦੁਪਹਿਰ ਤੋਂ ਪਹਿਲਾਂ ਸੁਣਵਾਈ ਦੇ ਦੌਰਾਨ ਇੱਕ ਆਰਡਰ ਜਿਹੜਾ ਹੈ ਉਹ ਕਰ ਦਿੱਤਾ। ਇੱਕ ਲੈਵਲ ਦੇ ਉੱਤੇ ਆਰਡਰ ਕੀ ਕਰਤਾ ਕਿ 2 ਹਫ਼ਤਿਆਂ ਦੇ ਅੰਦਰ ਅੰਦਰ ਪ੍ਰੈਜ਼ੀਡੈਂਟ ਆਫ ਇੰਡੀਆ, ਦੇਸ਼ ਦੀ ਰਾਸ਼ਟਰਪਤੀ ਦੇ ਸਕੱਤਰ ਨੂੰ ਇਹ ਆਰਡਰ ਕਰਤਾ ਕਿ ਰਾਜੋਆਣਾ ਦੀ ਜਿਹੜੀ ਮਰਸੀ ਪਟੀਸ਼ਨ ਹੈ, ਉਹਦੇ ਤੇ 2 ਹਫ਼ਤਿਆਂ ਦੇ ਅੰਦਰ ਅੰਦਰ ਕੋਈ ਨਾ ਕੋਈ ਫੈਸਲਾ ਕੀਤਾ ਜਾਏ। ਉਸ ਸਮੇਂ ਤੱਕ ਜਿਹੜੇ ਦੇਖ ਰਹੇ ਗਵਰਨਮੈਂਟ ਆਫ ਇੰਡੀਆ ਦੇ ਵਕੀਲ ਸੀਗੇ, ਨਹੀਂ ਸੀ ਆਏ। ਤੇ 1 ਵਜੇ ਤੋਂ ਬਾਅਦ, ਜਦੋਂ 1 ਵਜੇ ਤੱਕ ਇਹ ਹੋ ਜਾਂਦੀ ਹੈ ਗੱਲ, ਤੇ 1 ਵਜੇ ਤੋਂ ਬਾਅਦ ਜਿਹੜਾ ਅਗਲੀ ਸੁਣਵਾਈ ਦਾ ਰਾਤ Tushar Mehta, Solicitor General of India, ਉਹ ਪੇਸ਼ ਹੁੰਦੇ ਨੇ, ਇਹ ਕਹਿ ਕੇ ਸੁਪਰੀਮ ਕੋਰਟ ਤੋਂ ਮਾਫੀ ਮੰਗ ਕੇ ਕਿ ਪਹਿਲੇ ਸਮੇਂ ਦੇ ਵਿੱਚ ਉਹ ਹਾਜ਼ਰ ਨਹੀਂ ਹੋ ਸਕੇ, ਪਰ ਇੱਕ ਰਿਕੁਐਸਟ ਲੈ ਕੇ ਆਉਂਦੇ ਨੇ ਕੋਰਟ ਦੇ ਸਾਹਮਣੇ। ਉਹ ਕਹਿੰਦੇ ਨੇ ਫਾਈਲ ਰਾਸ਼ਟਰਪਤੀ ਕੋਲ ਨਹੀਂ ਹੈ, ਫਾਈਲ ਤਾਂ ਹੋਮ ਮਿਨਿਸਟਰੀ ਕੋਲ ਹੈ। ਔਰ ਇਹ ਗੱਲ ਬਹੁਤ ਸਭ ਨੂੰ ਪਤਾ ਕਿਉਂਕਿ ਹੋਮ ਮਿਨਿਸਟਰੀ ਕੋਲ ਹੀ ਹੋਣੀ ਸੀ ਫਾਈਲ ਤਾਂ। ਐਦੂੰ ਪਹਿਲਾਂ ਸੁਪਰੀਮ ਕੋਰਟ ਨੇ ਆਪਣੀ ਜੱਜਮੈਂਟ 'ਚ ਸਰਕਾਰ ਨੂੰ ਕਿਹਾ ਸੀਗਾ ਕਿ ਤੁਸੀਂ ਵਿਦਨ ਏ ਟਾਈਮ ਫਰੇਮ, ਜਿਹੜਾ ਵਾਜਬ ਸਮਾਂ ਤੁਹਾਨੂੰ ਲੱਗਦਾ, ਉਹਦੇ ਵਿੱਚ ਵਿੱਚ ਇਹਦੇ ਤੇ ਕੋਈ ਨਾ ਕੋਈ ਫੈਸਲਾ ਕਰੋ। ਤੇ ਸੋਲਿਸਿਟਰ ਜਨਰਲ ਕੀ ਕਹਿ ਰਹੇ ਨੇ ਕਿ ਇਹ ਮਾਮਲੇ ਦੇ ਬਹੁਤ ਸਾਰੇ ਸੈਂਸਿਟਿਵ ਪੱਖ ਨੇ, ਇਸ ਲਈ ਸਮਾਂ ਲੱਗੂਗਾ, ਇਹਦੇ ਤੇ ਸਾਡੀ ਗੱਲ ਹੋਰ ਸੁਣਨ ਦੇ ਲਈ ਦੁਬਾਰਾ ਸਮਾਂ ਦੇ ਦਿਓ ਤੇ ਜਿਹੜਾ ਆਰਡਰ ਹੈ ਸੁਪਰੀਮ ਕੋਰਟ ਦਾ, ਉਹਨੂੰ ਅਜੇ ਹੋਲਡ ਰੱਖ ਲਓ, ਭਾਵ ਉਹਨੂੰ ਐਲਾਨਿਆ ਨਾ ਜਾਏ, ਉਹਨੂੰ ਇੰਪਲੀਮੈਂਟ ਕਰਨ ਲਈ ਨਾ ਕਿਹਾ ਜਾਏ। ਇਸ ਲਈ ਇਸ ਰਿਕੁਐਸਟ ਤੇ ਇਹਦੇ ਤੇ ਦੁਬਾਰਾ ਸੁਣਵਾਈ ਹੋਣੀ ਚਾਹੀਦੀ ਹੈ। ਤਾਂ ਸੁਪਰੀਮ ਕੋਰਟ ਦੇ ਜਿਹੜੇ ਤਿੰਨ ਮੈਂਬਰੀ ਡਿਵੀਜ਼ਨ ਬੈਂਚ ਹੈ, Justice BR Gavai, Justice PK Mishra, Justice KV Viswanathan, ਤੇ ਉਹ ਸੁਣਵਾਈ ਕਰ ਰਿਹਾ ਬੈਂਚ ਹੈ। ਤੇ ਸੁਪਰੀਮ ਕੋਰਟ ਨੇ ਸੋਲਿਸਿਟਰ ਜਨਰਲ ਦੀ ਗੱਲ ਮੰਨ ਕੇ ਹੁਣ ਇਹ ਕੇਸ ਦੀ ਸੁਣਵਾਈ ਸੋਮਵਾਰ ਤੇ ਪਾਤੀ ਹੈ। ਤੇ ਸੋਮਵਾਰ ਤੇ ਪਾਤੀ, ਇਹਦਾ ਮਤਲਬ ਉਹ ਜਿਹੜੀ ਇੱਕ ਜੱਜਮੈਂਟ ਹੋ ਗਈ ਸੀਗੀ ਕਿ 2 ਹਫ਼ਤਿਆਂ ਦੇ ਅੰਦਰ ਅੰਦਰ ਟਾਈਮ ਬਾਉਂਡ ਤਰੀਕੇ ਨਾਲ ਪ੍ਰੈਜ਼ੀਡੈਂਟ ਤੇ ਕੋਈ ਫੈਸਲਾ ਲਵੇ। ਔਰ ਦੇਸ਼ ਦੇ ਕਾਨੂੰਨ ਮੁਤਾਬਕ ਇਹ ਸਾਰਿਆਂ ਨੂੰ ਪਤਾ ਹੈ ਕਿ ਪ੍ਰੈਜ਼ੀਡੈਂਟ ਆਫ ਇੰਡੀਆ ਨੇ ਜਾਂ ਰਾਸ਼ਟਰਪਤੀ ਨੇ ਆਪ ਫੈਸਲਾ ਨਹੀਂ ਲੈਣਾ ਹੁੰਦਾ, ਉਹ ਸਲਾਹ ਨਾਲ, ਕੈਬਨਿਟ ਦੀ ਨਾਲ ਫੈਸਲਾ ਕਰਦੇ ਨੇ। ਔਰ ਖਾਸ ਤੌਰ ਤੇ ਇਹੋ ਜਿਹੇ ਮਰਸੀ ਪਟੀਸ਼ਨਾਂ ਦੇ ਵਿੱਚ ਜਿਹਨੂੰ ਕਹਿੰਦੇ ਆ ਹੋਮ ਮਿਨਿਸਟਰੀ, ਗ੍ਰਹਿ ਮੰਤਰਾਲਾ ਜਾਂ ਪ੍ਰਧਾਨ ਮੰਤਰੀ ਜਾਂ ਜਿਹੜੇ ਵੀ ਫੈਸਲਾ ਕੁਨ ਚੁਣੀ ਹੋਈ ਐਗਜ਼ੈਕਟਿਵ ਹੈ ਦੇਸ਼ ਦੀ, ਉਹਦੇ ਮੁਤਾਬਕ ਕਰਦੇ ਨੇ। ਇਸ ਗੱਲ ਤੋਂ ਕੀ ਗੱਲ ਸਾਹਮਣੇ ਆਉਂਦੀ ਹੈ? ਇੱਕ ਵੈਸੇ ਸਿੱਖਾਂ ਦੇ ਮਾਮਲੇ 'ਚ, ਗਵਰਨਮੈਂਟ ਆਫ ਇੰਡੀਆ ਦੇ ਮਾਮਲੇ 'ਚ ਬਹੁਤ ਕਿਹਾ ਜਾਂਦਾ ਹੈ, ਬਹੁਤ ਸਾਰੇ ਸੱਜਣ ਇਹ ਕਹਿੰਦੇ ਨੇ ਕਿ ਗਵਰਨਮੈਂਟ ਆਫ ਇੰਡੀਆ ਤਾਂ ਬਹੁਤ ਚੰਗੇ ਤਰੀਕੇ ਨਾਲ ਸੋਚ ਰਹੀ ਹੈ। ਹਾਲਾਂਕਿ 2019 ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਦਾ ਨਾਮ ਤੇ ਬੰਦੀ ਸਿੰਘਾਂ ਦੇ ਨਾਮ ਤੇ 8 ਲੋਕਾਂ ਦਾ ਇੱਕ ਨੋਟੀਫਿਕੇਸ਼ਨ ਆਇਆ ਸੀਗਾ, ਜਿਹਦੇ 'ਚ ਰਾਜੋਆਣਾ ਦੀ ਸਜ਼ਾ ਵੀ ਕਮਿਊਟ ਕਰਨ ਦੀ ਗੱਲ ਸੀਗੀ, ਜਿਹੜੀ ਫਾਂਸੀ ਦੀ ਸਜ਼ਾ ਤੋਂ ਉਮਰ ਕੈਦ 'ਚ ਬਦਲਣਾ ਤੇ ਬਾਅਦ ਦੇ ਵਿੱਚ ਰਿਹਾ ਕਰਨ ਤੱਕ ਦੀਆਂ ਗੱਲਾਂ ਸੀ। ਪਰ ਬਾਅਦ ਦੇ ਵਿੱਚ ਅਦਰਵਾਈਜ਼ ਉਹਨਾਂ ਨੇ ਮਨ ਆਪਣਾ ਬਦਲ ਲਿਆ। ਮਨ ਬਦਲ ਕੇ ਪੂਰੀ ਤਰ੍ਹਾਂ ਜਦੋਂ ਪਾਰਲੀਮੈਂਟ ਦੇ ਵਿੱਚ ਵੀ ਇਹ ਗੱਲ ਆਈ ਰਾਜੋਆਣਾ ਦੀ ਜਾਂ ਕਮਿਊਟ ਕਰਨ ਦੀ ਜਾਂ ਬਾਕੀ ਮਾਮਲਿਆਂ ਤੇ, ਉਦੋਂ ਹਰਸਿਮਰਤ ਕੌਰ badal ਜਦੋਂ ਇੱਕ ਕੁਐਸਚਨ ਕਰਨ ਲੱਗੇ ਤੇ ਦੇਸ਼ ਦੇ ਹੋਮ ਮਿਨਿਸਟਰ ਨੇ ਕਿਵੇਂ ਕਿਹਾ ਸੀਗਾ, ਉਹ ਕਹਿੰਦੇ ਸੀ ਕਤਲ ਕਰਨ ਵਾਲਿਆਂ ਨੂੰ ਕਿਵੇਂ ਰਿਹਾ ਕਰ ਦਈਏ ਜਾਂ ਬਾਕੀ ਦੀਆਂ ਚੀਜ਼ਾਂ ਨੇ। ਹੁਣ ਸਵਾਲ ਇਹ ਹੁੰਦਾ ਕਿ ਕਤਲ ਕਰਨ ਵਾਲਿਆਂ ਨੂੰ ਰਿਹਾ ਨਹੀਂ ਕਰਨਾ ਜਾਂ ਬਾਕੀ ਚੀਜ਼ਾਂ ਨੇ, ਇਹ ਮੈਟਰ ਅਲੱਗ ਹੈ। ਪਰ ਕੀ ਦੇਸ਼ ਦਾ ਕਨਸਟੀਟਿਊਸ਼ਨ ਜਾਂ ਲਾ ਇਹੋ ਜਿਹੀ ਕੋਈ ਗੱਲ ਕਰਦਾ ਕਿ ਇੰਨੇ ਇੰਨੇ ਸਾਲ ਫਾਂਸੀ ਦੀ ਸਜ਼ਾ ਭੁਗਤਣ ਵਾਲਾ ਬੰਦਾ ਫਾਂਸੀ ਦੀ ਚੱਕੀ 'ਚ ਰਹੇ ਤੇ ਉਹਦੇ ਤੇ ਕੋਈ ਜਾਂ ਉਧਰਲੀ ਗੱਲ ਜਾਂ ਅਮਲ ਦੇ ਤੌਰ ਤੇ ਜਾਂ ਉਹਨੂੰ ਵਿਡਰਾ ਕਰਨ ਦੇ ਤੌਰ ਤੇ ਕੋਈ ਵੀ ਫੈਸਲਾ ਨਾ ਲਿਆ ਜਾਏ? ਇਹ ਕਿਹੜੀ ਪਾਲਿਸੀ ਹੋਈ? ਔਰ ਇਸੇ ਕਰਕੇ ਇਹਨਾਂ ਮੁੱਦਿਆਂ ਦੇ ਉੱਤੇ ਖਾਸ ਤੌਰ ਤੇ ਬਲਵੰਤ ਸਿੰਘ ਰਾਜੋਆਣਾ ਨੇ ਪਹਿਲਾਂ ਪਟਿਆਲਾ ਜੇਲ੍ਹ ਦੇ ਵਿੱਚ ਜਦੋਂ ਮਰਨ ਵਰਤ ਰੱਖਿਆ ਸੀ ਕਿ ਸ਼੍ਰੋਮਣੀ, ਜਦੋਂ ਉਹਨਾਂ ਦਾ ਫਾਂਸੀ ਦਾ ਦਿਨ ਤੈਅ ਹੋ ਗਿਆ ਸੀ, ਐਗਜ਼ੀਕਿਊਸ਼ਨ ਦਾ ਸਾਰਾ ਮਾਮਲਾ ਲਗਾਤਾਰ ਹੋਣ ਲੱਗ ਗਿਆ ਸੀ, ਉਦੋਂ ਗਵਰਨਮੈਂਟ ਆਈ 2012 ਦੀ, ਪ੍ਰਕਾਸ਼ ਸਿੰਘ badal ਗਵਰਨਮੈਂਟ, ਔਰ ਉਹਨਾਂ ਨੇ ਪੰਜਾਬ ਪੱਧਰ ਦੇ ਉੱਤੇ ਵੀ ਜਦੋਂ ਲੋਕਾਂ ਦਾ ਇੱਕ ਉਭਾਰ ਬਹੁਤ ਵੱਡੇ ਪੱਧਰ ਤੇ ਹੋ ਗਿਆ ਸੀ ਤਾਂ ਹੋਮ ਮਿਨਿਸਟਰੀ ਨੂੰ ਮਿਲ ਕੇ ਉਹ ਫਾਂਸੀ ਸਟੇ ਹੋਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਜੋਆਣਾ ਦੇ ਬਿਹਾਫ ਤੇ ਇੱਕ ਮਰਸੀ ਪਟੀਸ਼ਨ ਪਾਈ ਗਈ ਔਰ ਉਸ ਮਰਸੀ ਪਟੀਸ਼ਨ ਦੇ ਕਰਕੇ ਹੁਣ ਤੱਕ ਇਹ ਮਾਮਲਾ ਪੈਂਡਿੰਗ ਚੱਲਿਆ ਆ ਰਿਹਾ ਲਗਾਤਾਰਤਾ ਦੇ ਰੂਪ ਦੇ ਵਿੱਚ। ਤੇ ਉਹ ਜੇ ਲਗਾਤਾਰ ਪੈਂਡਿੰਗ ਹੈ ਤਾਂ ਰਾਜੋਆਣਾ ਦੀ ਜਿਹੜੀ ਭੁੱਖ ਹੜਤਾਲ ਸੀ ਜਾਂ ਮਰਨ ਵਰਤ ਸੀ, ਉਹ ਇਹ ਸੀ ਕਿ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨੂੰ ਵਾਪਸ ਲੈ ਲੇ ਜਾਂ ਫਿਰ ਕੋਈ ਫੈਸਲਾ ਕਰਾਏ। ਤੇ ਉਦੋਂ ਜਥੇਦਾਰ ਅਕਾਲ ਤਖਤ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੋਨੋਂ ਰਾਜੋਆਣਾ ਨੂੰ ਜੇਲ੍ਹ 'ਚ ਮਿਲੇ ਸੀ, ਉਹ ਤੁੜਵਾਤਾ ਸੀ ਮਰਨ ਵਰਤ। ਫਿਰ ਕਾਫੀ ਸਮਾਂ ਲੰਘਿਆ, ਇੱਕ ਵਾਰ ਫਿਰ ਗਏ। ਉਦੋਂ ਬਾਅਦ ਬਾਅਦ ਚ ਆ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਦੱਸਿਆ ਸੀ ਪਬਲਿਕਲੀ, ਜਨਤਕ ਤੌਰ ਤੇ, ਕਿ ਅਸੀਂ ਮਿਲ ਕੇ ਆਏ ਸੀਗੇ ਤੇ ਇਸ ਗੱਲ ਤੇ ਅੱਗੇ ਐਗਜ਼ੈਕਟਿਵ 'ਚ ਫੈਸਲਾ ਹੋਏਗਾ ਕੀ ਕਰਨਾ ਕੀ ਨਹੀਂ ਕਰਨਾ। ਉਹਨਾਂ ਨੇ ਇੱਕ ਚੇਤਾਵਨੀ ਵੀ ਦਿੱਤੀ ਸੀ ਕਿ ਜੇ ਗਵਰਨਮੈਂਟ ਆਫ ਇੰਡੀਆ ਕੋਈ ਫੈਸਲਾ ਨਹੀਂ ਕਰਦੀ ਤਾਂ ਅਸੀਂ ਵਾਪਸ ਵੀ ਲੈ ਸਕਦੇ ਹਾਂ। ਪਰ ਲਗਾਤਾਰ ਖਾਮੋਸ਼ੀ ਚੱਲ ਰਹੀ ਹੈ ਇਸ ਮਾਮਲੇ ਦੇ ਉੱਤੇ। ਉਸ ਤੋਂ ਬਾਅਦ ਅੱਗੇ ਕੋਈ ਗੱਲ ਉਸ ਤੇ ਨਹੀਂ ਹੋਈ। ਤਾਂ ਫਿਰ ਇੱਕ ਵਾਇਆ ਮੀਡੀਆ ਸ਼ਾਇਦ ਇਹ ਕੱਢਿਆ ਗਿਆ ਹੋਵੇ ਕਿ ਰਾਜੋਆਣਾ ਰਾਹੀਂ ਹੀ ਇਹ ਪਟੀਸ਼ਨ ਪਾਈ ਜਾਵੇ ਕਿ ਇਹਦਾ ਕੋਈ ਫੈਸਲਾ ਕਰੋ, ਜਾਂ ਵਾਪਸ ਲਓ ਤੇ ਜਾਂ ਜੋ ਵੀ ਫੈਸਲਾ ਤੁਸੀਂ ਕਰਨਾ ਚਾਹੁੰਦੇ ਹੋ। ਕਿਉਂਕਿ ਪਹਿਲਾਂ ਇੱਕ ਗੱਲ ਇਹ ਸੀ ਕਿ ਰਾਜੋਆਣਾ ਨੇ ਆਪ ਤਾਂ ਪਾਈ ਨਹੀਂ, ਗਵਰਨਮੈਂਟ ਆਫ ਇੰਡੀਆ ਕਹਿਣ ਲੱਗੀ ਕਿ ਆਪਣੇ ਵੱਲੋਂ ਤਾਂ ਪਟੀਸ਼ਨ ਨਹੀਂ ਹੈ। ਹੁਣ ਵੀ ਪਟੀਸ਼ਨ ਨਹੀਂ। ਰਾਜੋਆਣਾ ਨੂੰ ਜਿੰਦਾ ਸ਼ਹੀਦ ਡਿਕਲੇਅਰ ਕੀਤਾ ਹੋਇਆ ਅਕਾਲ ਤਖਤ ਵੱਲੋਂ 1995 ਦੇ ਕੇਸ 'ਚ, ਉਦੋਂ ਦੇ ਤਤਕਾਲੀ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਕੇਸ ਦੇ ਵਿੱਚ ਉਹ ਅਰੈਸਟ ਨੇ, ਔਰ ਬਾਕੀ ਦੇ ਮਾਮਲੇ ਜਿਹੜੇ ਉਸ ਲੈਵਲ ਦੇ ਉੱਤੇ ਹੋਰਾਂ ਤੇ ਵੀ ਚੱਲ ਰਹੇ ਨੇ, ਜਗਤਾਰ ਸਿੰਘ ਹਵਾਰਾ ਉਹਨਾਂ ਤੇ ਵੀ ਇਹ ਕੇਸ ਹੈਗਾ। ਔਰ ਇਸੇ ਢੰਗ ਦੇ ਨਾਲ ਹੁਣ ਜਿਹੜਾ ਮਾਮਲਾ ਆਇਆ, ਸੁਣਵਾਈ ਹੋ ਰਹੀ ਹੈ, ਇਸ ਸੁਣਵਾਈ ਦੇ ਦੌਰਾਨ ਗਵਰਨਮੈਂਟ ਆਫ ਇੰਡੀਆ ਦਾ ਨਜ਼ਰੀਆ ਕਲੀਅਰ ਹੋ ਗਿਆ ਹੈ, ਜਿਹੜਾ ਅੱਜ ਹਾਈ ਕੋਰਟ ਦੀ ਟਾਈਮ ਬਾਉਂਡ ਡਿਸੀਜਨ ਦੀ ਜੱਜਮੈਂਟ ਨੂੰ ਹੋਲਡ ਕਰਾਉਣ ਦਾ ਜਿਹੜੀ ਅਪੀਲ ਹੈ, ਇਹ ਕਲੀਅਰ ਗੱਲ ਹੈ ਕਿ ਦੇਸ਼ ਦੀ ਸਰਕਾਰ ਤੇ ਜਿਹੜਾ ਹੋਮ ਮਿਨਿਸਟਰੀ ਹੈ, ਉਹ ਸ਼ਾਇਦ ਨਹੀਂ ਚਾਹੁੰਦੀ ਕਿ ਇਹਦਾ ਟਾਈਮ ਬਾਉਂਡ ਕੋਈ ਫੈਸਲਾ ਹੋਵੇ, ਸਮਾਂਬੱਧ ਕੋਈ ਫੈਸਲਾ ਹੋਵੇ। ਬਾਕੀ ਤਾਂ ਮੰਡੇ ਦੇਖਣਾ ਕਿ ਇਹਦੇ ਤੇ ਸੁਪਰੀਮ ਕੋਰਟ ਸਹਿਮਤ ਹੁੰਦੀ ਹੈ ਅੱਗੇ ਜਾਂ ਨਹੀਂ, ਜਾਂ ਉਸ ਦਿਨ ਇੱਕ ਕੋਈ ਡੈਡਲਾਈਨ ਤੈਅ ਕਰਕੇ ਫੈਸਲਾ ਕਰ ਦਿੰਦੀ ਹੈ। ਕਿਉਂਕਿ ਇਦੋਂ ਪਹਿਲਾਂ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜਾਂ ਤਾਂ ਦੱਸੋ ਤੁਸੀਂ ਕੀ ਕਰ ਰਹੇ ਹੋ, ਨਹੀਂ ਅਸੀਂ ਜੱਜਮੈਂਟ ਕਰ ਦਿਆਂਗੇ। ਔਰ ਭਾਵੇਂ ਉਹ ਮਾਮਲਾ ਹੋਰ ਤਰ੍ਹਾਂ ਦਾ ਸੀ, ਜਦੋਂ ਰਾਜੀਵ ਗਾਂਧੀ ਦੇ ਹਤਿਆਰਿਆਂ ਦਾ ਜਾਂ ਕਤਲ ਕਰਨ ਵਾਲਿਆਂ ਦਾ ਮਾਮਲਾ ਸੀਗਾ, ਉਦੋਂ ਸੁਪਰੀਮ ਕੋਰਟ ਨੇ ਆਪਣੇ ਆਪ ਇੱਕ ਫੈਸਲਾ ਕੀਤਾ ਸੀ ਕਿ ਠੀਕ ਹੈ, ਇਹਨਾਂ ਨੂੰ ਛੱਡ ਦੇਣਾ ਚਾਹੀਦਾ। ਜੇ ਸਰਕਾਰਾਂ ਫੈਸਲਾ ਸਮਾਂ ਸਿਰ ਨਹੀਂ ਕਰਦੀਆਂ ਤਾਂ ਇਹ ਮੰਨ ਲੈਣਾ ਚਾਹੀਦਾ ਕਿ ਉਹ ਕੋਈ ਫੈਸਲਾ ਇੱਧਰਲਾ ਜਾਂ ਉੱਧਰਲਾ ਨਹੀਂ ਕਰਨਾ ਚਾਹੁੰਦੀਆਂ ਤੇ ਇੰਨਾ ਚਿਰ ਲਟਕਾਇਆ ਨਹੀਂ ਜਾ ਸਕਦਾ, ਤੇ ਠੀਕ ਹੈ ਜੀ, ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਸੀ। ਇਹ ਹੁਣ ਆਉਣ ਵਾਲਾ ਜਿਹੜਾ ਸੋਮਵਾਰ ਹੈ, ਇਹ ਬਹੁਤ ਮਹੱਤਵਪੂਰਨ ਹੋਏਗਾ ਤੇ ਇਹਦੇ ਤੇ ਬੰਦੀ ਸਿੰਘਾਂ ਦੇ ਮਾਮਲੇ ਤੇ ਰਾਜੋਆਣਾ ਦੇ ਮਾਮਲੇ ਤੇ ਲਗਭਗ 24-25 ਲੱਖ ਸਿਗਨੇਚਰ ਕਰਾ ਕੇ ਐਸਜੀਪੀਸੀ ਕੋਲ ਸੀਗੇ। ਉਹ ਪਤਾ ਨਹੀਂ ਹੁਣ ਤੱਕ ਕੀ ਹੋਇਆ। ਪਹਿਲਾਂ ਇੱਕ ਇਕੱਠੇ ਹੋ ਕੇ ਦਿੱਲੀ ਦੇ ਵਿੱਚ ਰਾਸ਼ਟਰਪਤੀ ਨੂੰ ਸੌਂਪਣ ਦਾ ਇੱਕ ਵਾਰ ਪ੍ਰੋਗਰਾਮ ਬਣਿਆ ਸੀ, ਮੁੜ ਕੇ ਨਹੀਂ ਪਤਾ ਕੀ ਬਣਿਆ ਉਹ ਸਾਰੇ ਮਾਮਲੇ ਦੇ ਵਿੱਚ। ਇਸ ਕਰਕੇ ਇੱਕ ਜੇ ਇਹ ਹਿਊਮਨ ਰਾਈਟਸ ਦਾ ਕੁਐਸਚਨ ਹੈ, ਹੁਣ ਮਨੁੱਖੀ ਅਧਿਕਾਰਾਂ ਦਾ ਸਵਾਲ ਹੈ, ਹੁਣ ਇਹ ਕੋਈ ਦੂਜਾ ਸਵਾਲ ਨਹੀਂ, ਕਤਲ ਦਾ ਨਹੀਂ। ਇੱਕ ਬੰਦਾ 29 ਸਾਲ ਕੱਢ ਗਿਆ ਤੇ ਇੰਨੇ ਸਾਲ ਫਾਂਸੀ ਦੀ ਸਜ਼ਾ ਦੇ ਵਿੱਚ ਕੱਢ ਗਿਆ, ਔਰ ਜਾਂ ਜੇਕਰ ਨਹੀਂ ਉਹਦੇ ਤੇ ਤੁਸੀਂ ਫੈਸਲਾ ਆਪਦਾ ਲਾਗੂ ਕਰ ਸਕੇ ਤਾਂ ਇਹ ਉਹਦੀ ਨਹੀਂ, ਤੁਹਾਡੀ ਆਪਣੀ ਕਮਜ਼ੋਰੀ ਹੋਏਗੀ, ਜੋ ਵੀ ਮਰਜ਼ੀ ਹੋਏਗਾ, ਕਿਹੜੇ ਗੱਲਾਂ ਕਰਕੇ ਤੁਸੀਂ ਰੱਖ ਰਹੇ ਹੋ। ਪਰ ਦੇਸ਼ ਦਾ ਸੰਵਿਧਾਨ ਤੇ ਕਾਨੂੰਨ ਲਗਾਤਾਰ ਫਾਂਸੀ ਦੀ ਤਲਵਾਰ ਲਟਕਾਉਣ ਦੀ ਇਜਾਜ਼ਤ ਕਿਹਨੂੰ ਦਿੰਦਾ ਹੈ? ਇਹ ਤਾਂ ਕਦੇ ਨਹੀਂ ਦੇਖਿਆ ਕਿ ਕੋਈ ਇਸ ਲੈਵਲ ਦੀ ਗੱਲ ਹੈ। ਇਸੇ ਕਰਕੇ ਇਹ ਬੇਹੱਦ ਜ਼ਰੂਰੀ ਚੀਜ਼ ਹੈ, ਬੇਹੱਦ ਜ਼ਰੂਰੀ ਮੁਕੱਦਮਾ। ਇਹਦੇ ਤੇ ਇੱਕ ਲੋਕ ਰਾਏ ਮਨੁੱਖੀ ਅਧਿਕਾਰਾਂ ਦੇ ਐਂਗਲ ਤੋਂ, ਨਾ ਕੇਵਲ ਪੰਥਕ ਐਂਗਲ ਤੋਂ, ਦੇਸ਼ ਤੇ ਦੁਨੀਆ ਦੇ ਵਿੱਚ ਵੀ ਮਨੁੱਖੀ ਅਧਿਕਾਰਾਂ ਦੀਆਂ ਗੱਲਾਂ ਬਹੁਤ ਵੱਡੇ ਪੱਧਰ ਤੇ ਕੋਆਰਡੀਨੇਟਡ ਰੂਪ ਦੇ ਵਿੱਚ ਵੀ ਹੁੰਦੀਆਂ ਨੇ। ਇਸੇ ਕਰਕੇ ਮਨੁੱਖੀ ਅਧਿਕਾਰ ਉਹ ਘੱਟ ਗਿਣਤੀ ਦੇ ਹੋਣ ਇਹੋ ਜਿਹੇ ਕੇਸਾਂ 'ਚ, ਮਨੁੱਖੀ ਅਧਿਕਾਰ ਕਿਸੇ ਹੋਰਾਂ ਮਾਮਲਿਆਂ ਦੇ ਵਿੱਚ ਹੋਣ, ਉਹਦੇ ਤੇ ਇੱਕ ਇਕਜੁੱਟ ਰਾਏ ਵੀ ਲਗਾਤਾਰ ਬਣਨੀ ਚਾਹੀਦੀ ਹੈ, ਕਿਉਂਕਿ ਪਬਲਿਕ ਰਾਏ ਜਿਹੜੀ ਪਬਲਿਕ ਓਪੀਨੀਅਨ ਹੁੰਦੀ ਹੈ ਕਿਸੇ ਵੀ ਡੈਮੋਕ੍ਰੇਸੀ ਦੇ ਵਿੱਚ, ਉਹਦਾ ਵੱਡਾ ਰੋਲ ਹੁੰਦਾ ਇਹੋ ਜਿਹੇ ਫੈਸਲਿਆਂ ਦੇ ਵਿੱਚ ਵੀ। ਭਾਵੇਂ ਕਾਨੂੰਨ ਤਾਂ ਕਲੀਅਰ ਕੱਟ ਦਿਖਾਈ ਦੇ ਰਿਹਾ, ਜੇ ਕਾਨੂੰਨੀ ਪਹਿਲੂ ਹੁੰਦਾ ਤਾਂ ਹੁਣ ਜਾਓ ਫੈਸਲਾ ਜਾਓ ਫੈਸਲਾ ਕੋਈ ਹੋਣਾ ਸੀ, ਪਰ ਫਿਰ ਵੀ ਸੋਮਵਾਰ ਨੂੰ ਜੇ ਅਦਾਲਤ ਦਾ ਮਨ ਇਹ ਹੈ ਕਿ 2 ਹਫ਼ਤਿਆਂ ਦੇ ਅੰਦਰ ਅੰਦਰ ਤੁਸੀਂ ਰਾਸ਼ਟਰਪਤੀ ਨੇ ਕਰਨਾ ਸੀ, ਤੇ ਜੇ ਹੁਣ ਹੋਮ ਮਿਨਿਸਟਰੀ ਕਿਹੜੀਆਂ ਦਲੀਲਾਂ ਲੈ ਕੇ ਆਉਂਦੀ ਹੈ, ਕਿਹੜੀ ਸੈਂਸਿਟਿਵਿਟੀ ਉਹਦੇ ਚ ਉਭਾਰਦੀ ਹੈ, ਕਹਿੰਦੇ ਕਿ ਬਹੁਤ ਸੈਂਸਿਟਿਵ ਮਾਮਲੇ ਨੇ ਜੀ ਸਾਨੂੰ ਦੱਸੋ, ਤਾਂ ਇਹ ਮੰਡੇ ਨੂੰ ਕਲੀਅਰ ਹੋਏਗਾ। ਪਰ ਇਹ ਮਾਮਲਾ ਬਹੁਤ ਸੈਂਸਿਟਿਵ ਹੈ, ਇਹ ਮਤਲਬ ਭਾਵਨਾਤਮਕ ਤੌਰ ਤੇ ਵੀ ਜੁੜਿਆ ਹੋਇਆ ਮਾਮਲਾ ਪੂਰੇ ਪੰਥਕ ਸੈਟਅਪ ਦੇ ਨਾਲ, ਤੇ ਹਿਊਮਨ ਰਾਈਟਸ ਦਾ ਵੀ ਇਹ ਮਾਮਲਾ ਹੈ। ਇਹ ਤੇ ਫੈਸਲਾ ਜ਼ਰੂਰ ਟਾਈਮ ਬਾਉਂਡ ਹੋਣਾ ਚਾਹੀਦਾ ਔਰ ਸਜ਼ਾ ਕਮਿਊਟ ਕਰਕੇ ਜੇਕਰ ਓਨੀ ਕਿਸੇ ਨੇ ਭੁਗਤ ਲਈ ਹੈ ਤਾਂ ਸਭ ਦੇ ਇੰਨੀ ਇੰਨੀ ਸਜ਼ਾ ਤਾਂ ਹੁੰਦੀ ਨਹੀਂ, ਉਮਰ ਕੈਦਾਂ ਕੱਟ ਕੇ ਵੀ ਲੋਕ ਆਪੋ ਆਪਣੇ ਘਰਾਂ 'ਚ ਉਸ ਲੈਵਲ ਦੇ ਉੱਤੇ ਆਏ ਹੋਏ ਨੇ। ਇਹਨੂੰ ਦੇਖਣਾ, ਵਾਚਣਾ, ਗੌਰ ਕਰਨਾ ਤੇ ਆਪੋ ਆਪਣੀ ਰਾਏ ਦੇਣਾ ਬੇਹੱਦ ਜ਼ਰੂਰੀ ਚੀਜ਼ ਹੁੰਦੀ ਹੈ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ PULAANGH। ਧੰਨਵਾਦ।